ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋਣੀ ਹੈ, ਪਰ ਇਸ ਤੋਂ 15 ਦਿਨ ਪਹਿਲਾਂ ਹੀ ਕਿਸਾਨ ਫਸਲ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਸਨ। ਹਰ ਵਾਰ ਦੀ ਤਰ੍ਹਾਂ ਮੰਡੀਆਂ ਦੇ ਵਿੱਚ ਸਾਰੇ ਪ੍ਰਬੰਧ ਕਰ ਲਏ ਜਾਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਸ ਦਾ ਸੱਚ ਕੀ ਹੈ, ਇਹ ਜਾਣਨ ਦੇ ਲਈ ਅਸੀਂ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਵਿੱਚ ਸਰਕਾਰੀ ਪ੍ਰਬੰਧਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲ ਕੀਤੀ ਤਾਂ ਕਿਸਾਨਾਂ ਦੇ ਵੱਲੋਂ ਮਿਲੀ ਜੁਲੀ ਪ੍ਰਤੀਕਿਰਿਆ ਮਿਲੀ। ਕੁਝ ਕਿਸਾਨਾਂ ਮੁਤਾਬਕ ਫਿਲਹਾਲ ਤੱਕ ਪ੍ਰਬੰਧ ਠੀਕ-ਠਾਕ ਨੇ, ਕਿਉਂਕਿ ਝੋਨੇ ਦੀ ਆਮਦ ਅਜੇ ਘੱਟ ਹੋਈ ਹੈ। ਉੱਥੇ ਹੀ ਕੁਝ ਦਾ ਕਹਿਣਾ ਹੈ ਕਿ ਹਾਲਾਤ ਪਹਿਲਾਂ ਵਰਗੇ ਹੀ ਨੇ। ਕਿਸਾਨਾਂ ਨੂੰ ਸਭ ਤੋਂ ਵਧੇਰੇ ਖਤਰਾ ਫਸਲ ਦੇ ਭਿੱਜਣ ਦਾ ਏ। ਮੰਡੀ ਵਿੱਚ ਫਸਲ ਨੂੰ ਮੀਂਹ ਤੋਂ ਬਚਾਉਣ ਦੇ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ ਨੇ। ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ, ਇਸ ਲਈ ਅਜੇ ਤੱਕ ਤਾਂ ਫਿਲਹਾਲ ਸਾਰਾ ਕੁਝ ਆੜ੍ਹਤੀਆਂ ਦੇ ਸਿਰ ਉੱਤੇ ਹੈ। ਉੱਥੇ ਹੀ ਸਾਫ਼ ਸਫਾਈ, ਕਿਸਾਨਾਂ ਦੇ ਬੈਠਣ ਅਤੇ ਪਾਣੀ ਵਗੈਰਾ ਦੇ ਪ੍ਰਬੰਧਾਂ ਨਾਲ ਵੀ ਕਿਸਾਨਾਂ ਨੇ ਨਾਰਾਜ਼ਗੀ ਜਤਾਈ। ਉਹਨਾਂ ਮੁਤਾਬਕ ਜਦੋਂ ਸਰਕਾਰੀ ਖਰੀਦ ਸ਼ੁਰੂ ਹੋਵੇਗੀ ਤਾਂ ਸਾਰੇ ਪ੍ਰਬੰਧਾਂ ਦਾ ਅਸਲ ਸੱਚ ਸਭ ਦੇ ਸਾਹਮਣੇ ਆ ਜਾਵੇਗਾ।
ਸਾਡੇ ਪ੍ਰਬੰਧ ਮੁਕੰਮਲ ਨੇ ਜੀ ਅਤੇ ਮੁੱਖ ਮੰਡੀ ਖੰਨਾ ਦੇ ਵਿੱਚ ਰਹਾਉਣ ਦੇ ਵਿੱਚ ਬਿਜਲੀ, ਪਾਣੀ, ਛਾਂ ਦੇ ਪੱਕੇ ਪ੍ਰਬੰਧ ਨੇ।
ਦੇਖੋ, ਪ੍ਰਬੰਧ ਹਾਲੇ ਕੋਈ ਇੰਨਾ ਵਧੀਆ ਨਹੀਂ ਹੈ।
ਅੱਛਾ ਜੀ।
ਆੜ੍ਹਤੀਏ ਦਾ ਕਹਿਣਾ, ਦੇਖੋ ਹੁਣ ਮੌਸਮ ਅੱਜ ਸਵੇਰੇ ਖਰਾਬ ਹੋ ਗਈ ਸੀ ਵੀ ਕਿੱਥੇ ਰੱਖਾਂਗੇ, ਖਲਾਈ ਹੋਈ ਸੀ ਸਾਰੀ। ਤੇ ਇਹ ਆ ਵੀ ਹੁਣ ਕੱਲ੍ਹ 2 ਦਿਨ ਠਹਿਰ ਕੇ ਫਿਰ ਹਰ ਰੋਜ਼ ਜੀਰੀ ਵੱਧ ਰਹੀ ਆ।
ਜੀ।
ਵਧਣ ਦੇ ਕਾਰਨ ਇਹ ਪ੍ਰਬੰਧ ਨੇ ਇਹਨਾਂ ਦੇ, ਉਹਦਾ ਕੋਈ ਐਸੇ ਸਫਾਈ ਨਹੀਂ ਕਿਸੇ ਪਾਸੇ।
ਹਾਂਜੀ।
ਆ ਦੇਖਿਆ ਸਵੇਰੇ ਕੂੜਾ ਪਿਆ ਸੀ ਇੱਥੇ। ਪਰ ਇਹ ਆ ਜਿਹੜਾ ਹੁਣ ਸੈਲਰ ਵਾਲੇ ਨੇ, ਉਹ ਕਹਿੰਦੇ ਅਸੀਂ ਸਟ੍ਰਾਈਕ ਕਰਨੀ ਆ। ਘੱਟੋ ਘੱਟ ਸਾਨੂੰ ਇਹ ਲੱਗਦਾ ਵੀ 15 ਤਰੀਕ ਤੋਂ ਪਹਿਲਾਂ ਪਹਿਲਾਂ ਮੰਡੀਆਂ 'ਚ ਪ੍ਰਬੰਧ ਠੀਕ ਨਹੀਂ ਹੋਣਗੇ।
ਤੇ ਸਾਫ਼ ਸਫਾਈ ਤੁਹਾਨੂੰ ਕਿੱਦਾਂ ਲੱਗ ਰਹੀ ਹੈ ਮੰਡੀ ਦੇ ਵਿੱਚ?
ਅੱਗੇ ਨਾਲੋਂ ਸ਼ਾਇਦ ਕੁਛ ਦੇਖਣ ਨੂੰ ਫਰਕ ਪਿਆ ਲੱਗਦਾ ਕੁਛ।
ਅੱਛਾ ਜੀ। ਤੇ ਜੇ ਮੰਨ ਲਓ ਹੁਣ ਅਚਾਨਕ ਮੀਂਹ ਆ ਜੇ, ਉੱਦਾਂ ਦੇ ਪ੍ਰਬੰਧ ਕਿੱਦਾਂ ਦੇ?
ਫਿਰ ਕੋਈ ਪ੍ਰਬੰਧ ਨਹੀਂ, ਫਿਰ ਤਾਂ ਆਹ ਪਾਸਾ ਭਰ ਕੇ ਖੜ੍ਹ ਜਾਂਦਾ ਹਲੇ ਪਾਣੀ ਦਾ, ਅੰਦਰਲਾ ਪਾਸਾ ਪਾਣੀ ਦਾ ਭਰ ਜਾਂਦਾ।
ਇਹ ਸਾਫ ਸਫਾਈ ਹੁਣ ਹੋਈ ਆ ਥੋੜ੍ਹੀ ਜਿਹੀ ਜ਼ਿਆਦਾ ਇਹ ਸਾਲ।
ਪ੍ਰਬੰਧ ਕਹਿੰਦੇ। ਅੱਛਾ ਜੀ।
ਅੱਗੇ ਤਾਂ ਬੜਾ ਗੰਦ ਜਿਹਾ ਹੀ ਰਹਿੰਦਾ ਸੀਗਾ। ਹੁਣ ਵੀ ਹਜੇ ਵੀ ਕਿਹੜਾ ਉਰੇ ਮਾਲ ਆਇਆ, ਜੇ ਮਾਲ ਆਊਗਾ ਫਿਰ ਸਫਾਈ ਦਾ ਪਤਾ ਤਾਂ ਉਦੋਂ ਹੀ ਲੱਗਣਾ।
ਹਾਂਜੀ। ਠੀਕ ਹੈ। ਜਿਵੇਂ ਕਹਿੰਦੇ ਵੀ ਬਾਰਿਸ਼ ਵਗੈਰਾ ਤੋਂ ਪ੍ਰਬੰਧ ਕੀਤੇ ਹੋਏ ਨੇ ਸਾਰੇ।
ਉਹਦਾ ਆੜ੍ਹਤੀਆ ਹੀ ਕਰਦਾ ਜੀ, ਸਰਕਾਰ ਵੱਲੋਂ ਕਿਹੜਾ ਪ੍ਰਬੰਧ ਆ।